ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਤੋਂ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਆਪਾਂ ਵਿਖਾਉਣੀਆਂ ਵਾ ਦੋ ਝੋਟੀਆਂ ਤੇ ਦੋ ਵੈੜਾਂ, ਤਿੰਨ ਸੂਈਆਂ ਸਵਾਈਆਂ ਤੇ ਇੱਕ ਵੈੜ ਗੱਭਣ ਜਰਸੀ। ਚੰਗੇ ਰਿਕਾਰਡ, ਝੋਟੀਆਂ ਬਹੁਤ ਸੋਹਣੀਆਂ, ਠੰਡੀਆਂ ਸੀਲ। ਤੇ ਵੀਰ ਜੀ ਐਡਰੈਸ ਨੋਟ ਕਰ ਲਓ ਪਹਿਲਾਂ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜਿਲਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਸਾਰਿਆਂ ਅੱਗੇ ਵੀਰ ਜੀ, ਸਾਡਾ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਤੇ ਵੀਰ ਜੀ ਕਰਦੇ ਹਾਂ ਪਹਿਲੇ ਝੋਟੀ, ਪਹਿਲੇ ਨੰਬਰ ਵਾਲੀ ਬੰਨੇ ਝੋਟੀ ਬਾਰੇ ਗੱਲਬਾਤ ਤੇ ਦਿੰਦੇ ਇਹਦੇ ਬਾਰੇ ਡਿਟੇਲ। ਇਹ ਵੀਰ ਜੀ ਸੂਈ ਸਵਾਈ ਝੋਟੀ ਜੇ, ਝੋਟੀ ਦਾ ਬੱਚਾ ਹੈ ਨਹੀਂ ਜੇ। ਬਾਕੀ ਵੀਰ ਜੀ ਹੈ ਬਿਲਕੁਲ ਠੰਡੀਆਂ ਸੀਲ ਹੀ ਬਹੁਤ, ਦੋਵੇਂ ਝੋਟੀਆਂ ਠੰਡੀਆਂ ਸੀਲ ਨੇ। ਤੇ ਆਹ ਝੋਟੀ ਕੋ ਪਹਿਲਾ ਸੂਆ ਮੰਨ ਲੇ, ਦੂਜਾ ਮੰਨ ਲੇ, ਤੇ ਦੁੱਧ ਝੋਟੀ ਦੇ ਇਸ ਟਾਈਮ ਅੱਠ ਕਿਲੋ ਤਿਆਰ ਹੈਗਾ ਜੀ। ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਚੰਗੀ ਵੀਰ ਜੀ ਠੰਡੀ ਆ। ਬਸ ਮੁੱਠ ਕੁ ਪਹਾੜਾ ਪਾਓ ਤੇ ਥੱਲੇ ਵੀਰ ਜੀ ਚੋਲੋ ਇਹਨੂੰ, ਬਹੁਤ ਚੋਣ ਸਾਫ ਝੋਟੀ ਹੈ। ਤੇ ਹਾ ਕੱਦ ਤੇ ਹਾਈਟ ਬਹੁਤ ਲੰਮੀ, ਉੱਚੀ ਵਜਨ ਦੀ ਕੱਦ ਦੀ ਜੇ। ਤੇ ਬਾਕੀ ਵੀਰ ਜੀ ਹੈ ਬਿਲਕੁਲ ਮੋਹਰਾ, ਇੱਕ ਰੰਗ ਕਾਲੀ ਸਾਰੀ ਝੋਟੀ, ਪੂਛ 'ਚ ਵੀ ਨਹੀਂ ਇੱਕ ਵਾਲ ਚਿੱਟਾ ਹੈਗਾ ਇਹਦੇ ਤੇ। ਤੇ ਵੀਰ ਜੀ ਆਪਾਂ ਖੋਲ ਕੇ ਤੁਹਾਨੂੰ ਵਿਖਾਉਂਦੇ ਹਾਂ ਝੋਟੀ, ਫਿਰ ਕਰਦੇ ਹਾਂ ਇਹਦੇ ਰੇਟ ਦੀ ਇਹਦੇ ਬਾਰੇ ਗੱਲਬਾਤ। ਵੀਰ ਜੀ ਸੀਲ ਠੰਡੀਆਂ ਤੇ ਇੰਨੀਆਂ ਝੋਟੀਆਂ ਵਾ ਕਿ ਵੀਰ ਕੋਈ ਹਰਿਆਣੇ ਚੋਂ ਲਿਆਇਆ ਸੀ ਝੋਟੀਆਂ। ਦੇਖੋ ਵੀਰ ਜੀ, ਚੈੱਕ ਕਰੋ, ਬਹੁਤ ਹੀ ਹਾਈਟ ਬਹੁਤ ਤਕੜੀ ਝੋਟੀ ਦੀ ਵੱਡੀ। ਝੋਟੀ ਅਗਲੇ ਸੂਏ ਨੂੰ ਦੋ ਢਾਈ ਲੱਖ ਦੀ ਬਣਨ ਵਾਲੀ ਆ। ਜੀ ਇੱਦਾਂ ਹੀ ਭਾਵੇਂ ਥੱਲੇ ਬਹਿ ਝੋਟੀ, ਬਿਲਕੁਲ ਠੰਡੀ। ਆ ਵੇਖੋ, ਇੰਨੀਆਂ ਠੰਡੀਆਂ ਝੋਟੀਆਂ, ਇਹਨਾਂ ਇਹੋ ਜਿਹਾ ਕੰਮ ਹੀ ਨਹੀਂ ਇੱਥੇ ਲੱਤਾਂ ਛੜਾ ਮਾਰਨ ਵਾਲਾ ਤੇ। ਆਹ ਵੇਖੋ, ਬਿਲਕੁਲ ਪੋਲੀ, ਧਾਰਾਂ ਵਿਖਾ ਦਿਓ। ਇੱਦਾਂ ਵੀ ਝੋਟੀ ਪਸਮ ਪਊਗੀ, ਭਾਵੇਂ ਪਹਾੜੇ ਤੇ ਚੋਲੋ ਤੇ ਭਾਵੇਂ ਇੱਦਾਂ ਹੀ ਚੋਲੋ। ਪਿੱਛੋਂ ਵੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ ਸਾਰਾ ਲੇਵਾ। ਆ ਵੇਖੋ, ਪਾਣੀ ਤੇ ਬੰਨਿਆ, ਰੱਸਾ ਸੁੱਟਤਾ ਆਪਾਂ, ਰੱਸਾ ਸੁੱਟਤਾ। ਆ ਲਓ ਵੀਰ ਜੀ, ਬਿਲਕੁਲ ਵੇਖੋ, ਕਰੋ ਚੈੱਕ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ ਜੀ। ਫਰਿੱਜ ਵਾਲਾ ਹਿਸਾਬ ਆ, ਜਿੱਦਾਂ ਮਰਜ਼ੀ ਝੋਟੀ ਥੱਲੇ ਬਹਿ ਕੇ ਚੋਲੋ। ਚਲੋ ਪਾਣੀ ਪੀਣ ਡਈ ਜੇ, ਕੋਈ ਡੰਗਰ ਹੱਥ ਨਹੀਂ ਲਾਉਣ ਦਿੰਦਾ। ਬਾਕੀ ਝੋਟੀ ਠੰਡੀ ਬਹੁਤ ਹੈ। ਮੈਨੂੰ ਮੇਰੇ ਹੱਥ ਲੱਪਾਂ ਲਾਉਂਦੇ ਰਹੇ ਤੇ ਇੱਦਾਂ ਝੋਟੀ ਦੇ ਪਸਮ ਪੈਣਾ। ਵੇਖੋ, ਆਹ ਪਸਮ ਪੈਣ ਲੱਗੀ ਆ, ਵੇਖੋ ਹੱਥ ਲਾਇਆ ਝੋਟੀ ਪਸਮ ਪੈਣ ਲੱਗੀ। ਠੰਡੀ ਉਹਨਾਂ ਤੋਂ ਵੀਰ ਜੀ ਇੰਨਾ ਜ਼ਿਆਦਾ ਠੰਡੀ ਆ ਵੀ ਫਰਿੱਜ 'ਚ ਵੀ ਰੱਖਣ ਦੀ ਲੋੜ ਨਹੀਂ, ਜਦੋਂ ਚਾਹ ਬਣਾਉਣੀ ਉਦੋਂ ਚੋਲੋ। ਆਹ ਲਓ ਪਸਮ ਪੀ ਲਓ ਜੀ ਵੀਰ ਜੀ, ਕਰੋ ਚੈੱਕ, ਪਸਮ ਪੀ ਜਾਵੇ। ਆ ਲਓ, ਇੱਥੇ ਬਹਿ ਕੇ ਵੇਖ ਲਓ ਪਸਮ ਪੀ।
ਜੀ, ਦੂਜੀ ਵੀ ਝੋਟੀ ਆਪਾਂ ਤੁਹਾਨੂੰ ਵਿਖਾਉਣੇ, ਇੱਕੇ ਘਰੋਂ ਲਈਆਂ, ਇੱਕੋ ਇਲਾਕੇ ਚੋਂ ਆਈਆਂ ਵਾ। ਤੇ ਆਹ ਵੇਖੋ, ਆ ਲਓ, ਜਿੱਦਾਂ ਮਰਜ਼ੀ ਚੋਈ ਜਾਓ। ਲਓ ਜੀ ਜੀ ਐਡਾ ਠੰਡਾ ਡੰਗਰ ਬਹੁਤ ਘੱਟ ਮਿਲਦਾ। ਕਰਮਾਂ ਵਾਲੀ ਨੂੰ ਕਿੱਥੇ ਮਰਜ਼ੀ ਖਿਲਾਰ ਕੇ ਚੋਲੋ, ਜਿੱਦਾਂ ਮਰਜ਼ੀ ਚੋਲੋ। ਕਰੋ ਫਿਰ ਚੈੱਕ ਵੀਰ ਜੀ ਇੱਕ। ਜੀ ਸਾਡੇ ਕੋਲ ਵੀ ਜੇ ਅੱਜ ਆਈਆਂ, ਜੇ ਕੋਈ ਵੀਰ ਭਰਾ ਸਾਂਭੂਗਾ ਤੇ ਝੋਟੀ ਥੱਲੇ ਦੁੱਧ ਭਾਵੇਂ ਦਸ ਗਿਆਰਾਂ ਕਿਲੋ ਦੇ ਚੋ ਸਕਦਾ। ਆਹ ਵੇਖੋ ਵੀਰ ਜੀ, ਪੂਰੀ ਆਕੜ ਜੀ ਝੋਟੀ ਪਸੰਦੀ ਜੇ। ਆ ਚੈੱਕ ਕਰ ਲਓ, ਪਰ ਥੱਲੇ ਹੱਥ ਲਾਉਣ ਦੀ ਦੇਰ ਹੋਈ ਆ ਤੇ ਝੋਟੀ ਪਸੰਦੀ। ਆਹ ਵੇਖੋ, ਆ ਲਓ, ਮੈਂ ਫੇਰ ਪੂਰਾ ਝੋਟੀ ਦਾ ਕਲਾ ਚੜ ਕੇ ਜਾਵੇ। ਲਓ ਜੀ, ਇਹ ਜੀ ਐਡਾ ਠੰਡਾ ਡੰਗਰ ਬਹੁਤ ਘੱਟ ਮਿਲਦਾ। ਲਓ ਜੀ। ਮੁੱਲ ਵੀ ਜੀ ਜੇ ਗੱਲ ਕਰੀਏ ਤੇ ਝੋਟੀ ਦਾ ਮੁੱਲ ਤਾਂ ਏਡੀ ਝੋਟੀ ਹੁਣ ਬੱਚਾ ਮਗਰ ਹੁੰਦਾ, ਸੂਈ ਦੀ ਤਾਜ਼ੀ, ਮੁੱਲ ਭਾਵੇਂ ਡੇਢ ਦੋ ਲੱਖ ਝੋਟੀ ਦਾ ਕਰ ਲੈਂਦੇ, ਤੇ ਤਾਂ ਵੀ ਵੀਰ ਜੀ ਥੋੜਾ ਹੈ, ਪਰ ਆਪਾਂ ਵੀਰ ਜੀ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਚਲੋ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਵੇਖੋ ਝੋਟੀ ਪਸਮ ਕੇ ਫੇਰ ਥੋੜੀ ਨਿਖਰ ਆਈ, ਸਾਫ਼ ਹੋ ਗਈ। ਦੁੱਧ ਵੀਰ ਜੀ ਅੱਠ ਕਿਲੋ ਦੱਸਿਆ, ਵੱਧ ਵੀ ਹੋ ਸਕਦਾ ਆ, ਪਰ ਆਪਾਂ ਉਨਾ ਹੀ ਦੱਸਿਆ, ਲੀਟਰ ਖੰਡ ਘੱਟ ਹੀ ਦੱਸਿਆ ਝੋਟੀ ਦਾ ਦੁੱਧ। ਤੇ ਵੀਰ ਜੀ ਹਾਂ ਨਾ ਜਿਹੜੀ ਝੋਟੀ ਪਚਾਸੀ ਹਜ਼ਾਰ ਦੀ ਦੇ ਦਾਂਗੇ, ਕਰਦੀ ਹੋਰ ਮਾਨਤਾਨ, ਤੇ ਬਿਆਸੀ ਹਜ਼ਾਰ ਦੀ ਵੀਰ ਜੀ ਪੂਰੇ ਦੀ ਝੋਟੀ ਦੇ ਦਾਂਗੇ। ਬਾਕੀ ਵੀਰ ਜੀ ਐਡੀ ਠੰਡੀ ਸੀਲ, ਇਹ ਚੀਜ਼ ਲੱਭਦੀ ਨਹੀਂ ਝੋਟੀ ਦੀ, ਬਹੁਤ ਘੱਟ ਮਿਲਦੀ ਜਾਵੇ। ਤੇ ਬਾਕੀ ਵੀਰ ਜੀ ਦੂਜੇ ਨੰਬਰ ਵਾਲੀ ਝੋਟੀ ਆ ਵੇਖੋ ਵੀਰ ਜੀ, ਇਹ ਵੀ ਸੂਈ 'ਚ ਦੂਜਾ ਸੂਆ, ਇਹਦਾ ਵੀ ਵੀਰ ਜੀ ਝੋਟੀ ਇਹੋ ਹਿਸਾਬ ਦੇ। ਆ ਲਓ, ਆ ਲਓ, ਆ ਕਰੋ ਚੈੱਕ, ਆ ਲਓ ਕਰੋ ਚੈੱਕ। ਲਓ ਵੀਰ ਜੀ, ਆ ਕਰੋ ਚੈੱਕ, ਇਹ ਵੀ ਇਹੋ ਚੀਜ਼ ਝੋਟੀ। ਇਹ ਵੀ ਜੀ ਇੱਕੋ ਇਲਾਕੇ 'ਚੋਂ ਆਈਆਂ, ਇੱਕੋ ਘਰੋਂ ਆਈਆਂ, ਇਦਾਂ ਹੀ ਚੋਈਦੀਆਂ ਬਸ। ਹਲੋ ਕਰੋ ਚੈੱਕ ਜੀ, ਵੀ ਦੂਜਾ ਸੂਆ ਚੋਈ। ਇਹ ਝੋਟੀ ਥੱਲੇ ਦੁੱਧ ਦਸ ਕਿਲੋ ਤਿਆਰ ਹੈਗਾ ਜੀ ਇਸ ਟਾਈਮ ਮੌਕੇ ਤੇ। ਇਹ ਆਪਾਂ ਖੋਲ ਕੇ ਵਿਖਾਉਣੇ ਤੁਹਾਨੂੰ। ਕਰੋ ਚੈੱਕ ਵੀ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਇਹਦੀ ਬਿਲਕੁਲ ਕਾਗਜ਼ ਆ। ਪਿੱਠ ਪੁੜਾ ਝੋਟੀ ਦਾ ਵੇਖੋ ਕਿੱਡਾ ਸਾਂਭੀ ਰੀਝ ਨਾਲ ਪੂਰੀ ਸਾਂਭੀ ਐ, ਪਿੰਡਾ ਲਿਸ਼ਕਦਾ ਜਿੱਦਾਂ ਵੀ ਤੇਲ ਤੋਂ ਬਿਨਾਂ ਹੀ। ਪਿੱਠ ਪੁੜਾ ਵੇਖੋ ਕਿੱਡਾ ਚੌੜਾ ਝੋਟੀ ਦਾ। ਬਾਕੀ ਸੀਲ ਸੀ ਆਹ ਚੀਜ਼ਾਂ ਨਹੀਂ ਵੀਰ ਜੀ ਲੱਭਦੀਆਂ। ਚਲੋ ਦੁਨੀਆ ਦੇ ਭਲੀ ਸੋ ਭਲੀ ਡੰਗਰ ਆ, ਬਾਕੀ ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਜੀ। ਆਹ ਵੇਖੋ ਕਿੱਥੇ ਖਿਲਾਰ ਕੇ ਤੁਹਾਨੂੰ ਉਹ ਉੱਥੇ ਭਾਵੇਂ ਖਿਲਾਰ ਕੇ ਗਰਾਊਂਡ 'ਚ ਖਿਲਾਰ ਕੇ ਵਿਖਾ ਦਿੰਦੇ ਤੁਹਾਨੂੰ। ਦੇਖੋ ਵੀਰ ਜੀ ਥਣਾਂ ਦਾ ਹੁਣ ਤੋਂ ਕਰੋ ਚੰਗੀ ਤਰ੍ਹਾਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਚੋਣ ਵੀਰ ਜੀ ਇੱਕ ਭਲੀ ਸੋ ਭਲੀ, ਇੱਕ ਤੋਂ ਵੱਧ ਦੂਜੀ ਆ ਝੋਟੀ। ਉਹ ਉੱਥੇ ਖਿਲਾਰ ਕੇ ਵੀਰ ਜੀ ਆਪਾਂ ਤੁਹਾਨੂੰ ਗਰਾਊਂਡ ਦੇ ਵਿੱਚ ਖਿਲਾਰ ਕੇ ਇਹਨਾਂ ਕੋ ਵੀਰ ਭਰਾ ਕੇ ਵੀ ਕਿ ਬੱਚੇ ਦੇ ਕਿੱਦਾਂ ਬੱਧੀ ਹਰੇ, ਇੱਕ ਵਾਰੀ ਤੁਹਾਨੂੰ ਮੈਂ ਚਲਾ ਕੇ ਵਿਖਾਉਣਾ। ਅੱਖਾਂ ਦੋਵੇਂ ਝੋਟੀਆਂ ਬਿੱਲੀਆਂ ਜੀ।
ਲੈ ਪੁੱਤ ਓਏ, ਆ ਵੇਖੋ ਵੀਰ ਜੀ, ਤੁਹਾਨੂੰ ਇੱਥੇ ਵਿਖਾਉਣੇ। ਪਾਣੀ ਪੀ ਲੈਂਦੋ। ਆ ਵੀਰ ਜੀ, ਰੱਸਾ ਛੱਡਿਆ ਜੀ ਥੱਲੇ। ਆ ਲਓ, ਥੱਲੇ ਬਹਿ ਗਏ ਜੀ ਆਪਾਂ। ਵੀਰ ਜੀ, ਮਗਰੋਂ ਦੀ ਬਹਿ ਜਾਓ ਭਾਵੇਂ ਅੱਗੋਂ ਦੀ ਬਹਿ ਜਾਓ। ਆ ਲਓ, ਆ ਦੋ ਧਾਰ ਲਓ, ਚੋਲੋ ਇੱਥੇ। ਇੱਦਾਂ ਵੀਰ ਜੀ ਇਹ ਵੀ ਝੋਟੀ ਪਸੰਦ ਦੀ ਕਿਆ ਪੁੱਤ ਜਵਾਕ ਕਰਕੇ ਕਰਦੀ ਆ। ਬਾਕੀ ਠੰਡੀ ਸੀਲ ਵੀਰ ਜੀ, ਭਾਵੇਂ ਐ ਬੰਨੇ ਬਹਿ ਜਾਓ, ਉਹ ਬੰਨੇ ਬਹਿ ਜਾਓ, ਝੋਟੀ ਪੂਰੀ ਠੰਡੀ ਹੈ ਵੀ ਇਦਾਂ ਹੀ ਮਿਲੂਗੀ ਜੇ ਧਾਰ ਤੇ ਹੀ। ਇਹ ਵੀਰ ਜੀ ਮੂਰਤੀ ਲੱਥੀ ਆ, ਬਾਕੀ ਉਹ ਵੀਰ ਭਰਾ ਨੇ ਆਪੇ ਪਛਾਣ ਕਰ ਲੈਣੀ ਆ ਵੀ ਝੋਟੀ ਦੀ ਕੀ ਨਸਲ ਆ। ਪਤਾ ਜੀ, ਇੰਨੀਆਂ ਗਾਈਆਂ ਵੀ ਨਹੀਂ ਐਚ ਠੰਡੀਆਂ ਹੁੰਦੀਆਂ ਜਿੰਨੀ ਝੋਟੀ ਠੰਡੀ। ਇਹਦਾ ਮੁੱਲ ਵੀਰ ਜੀ ਭਾਵੇਂ ਆਪਾਂ ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਇਹ ਵੀ ਝੋਟੀ ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਵੀਰ ਜੀ। ਜੇ ਕੋਈ ਜੋੜੀ ਇਕੱਠੀ ਲਵੇ, ਇੱਕ ਇੱਕ ਕਰਾਈਆਂ, ਚੱਲ ਦਿਲ ਚੰਗਾ ਲਾ ਲਈਆਂ, ਜੇ ਜੋੜੀ ਇਕੱਠੀ ਲਵੇ ਤੇ ਜੋੜੀ ਤੋਂ ਹੋਰ ਮਾਨਤਾਨ ਕਰ ਦਾਂਗੇ। ਹਲੋ ਉਹ ਵੀਰ ਜੀ, ਫੇਰ ਲਾਓ, ਜਿੱਥੇ ਮਰਜ਼ੀ ਬਹਿ ਜਾਓ। ਉਹ ਵੀਰ ਭਰਾ ਭਾਵੇਂ ਆਣ ਕੇ, ਨਵਾਂ ਬੰਦਾ ਆਣ ਕੇ ਬਹਿ ਜੇ, ਥੋੜਾ ਫੋਨ ਤੋਂ ਡਰਦੀ ਆ। ਆਣ ਕੇ ਕੋਈ ਨਵਾਂ ਬੰਦਾ ਵੀ ਭਾਵੇਂ ਜਗ੍ਹਾ ਜਾ ਕੇ ਥੱਲੇ ਬਹਿ ਜੇ ਝੋਟੀ ਦੀ। ਤੇ ਆ ਵੀਰ ਜੀ ਤੀਜੇ ਨੰਬਰ ਤੇ ਆ ਗਈ ਜੇ ਵੈੜ। ਇਹ ਵੀਰ ਜੀ ਕੱਲ ਦੀ ਸੂਈ ਜੇ, ਇਹ ਵੀ ਠੰਡੀ ਸੀਲ ਜੇ। ਇਹ ਵੈੜ ਤੇ ਵੀਹ ਕਿਲੋ ਵਾਲੀ ਆ। ਆ ਵੇਖੋ, ਠੰਡੀ ਸੀਲ ਜੇ ਪੂਰੀ ਇਹ ਵੀ। ਤੇ ਵੀਰ ਜੀ ਵੈੜ ਥੱਲੇ ਬੋਲਾ ਹੀ ਹੁਣ ਹੋਊਗਾ ਕੋਈ ਬਾਰਾਂ ਤੇਰਾਂ ਕਿਲੋ। ਥੋੜੀ ਨਾ ਵੈੜ ਸਾਂਭਣ ਵਾਲੀ ਆ। ਜਵਾਕ ਬਹੁਤ ਤਕੜਾ, ਮਗਰ ਵੱਛਾ ਜਿਹਾ। ਵੇਖੋ, ਵੱਛਾ ਚੈੱਕ ਕਰਾਓ। ਆ ਵੱਛਾ ਜੇ, ਜਵਾਕ ਬਹੁਤ ਤਕੜਾ ਜੇ। ਇਹ ਵੀਰ ਜੀ ਦੂਜਾ ਸੂਆ ਸੂਈ ਜੇ। ਦੁੱਧ ਵੈੜ ਜੇ ਕੋਈ ਸਾਂਭੂਗਾ ਤੇ ਵੀਹ ਕਿਲੋ ਦੁੱਧ ਕਰ ਜੂਗੀ। ਲਓ ਵੀਰ ਜੀ, ਚੈੱਕ ਕਰੋ, ਥੋੜੀ ਜਿਹੀ ਵੀਰ ਜੀ ਸੂਈ ਆ ਦਿਹਾੜੀ ਦੀ ਤੇ ਲੱਪੇ 'ਚ ਆ। ਚੈੱਕ ਕਰੋ ਵੀਰ ਜੀ ਥਣਾਂ ਦਾ ਸਾਈਜ਼। ਚੋਣ ਚਵਾ ਵੀਰ ਜੀ ਬਿਲਕੁਲ ਸਾਫ਼, ਪੋਲੀ ਰੂੰ ਵਰਗੀ। ਥਣ ਪਸਮ ਕੇ ਹੁਣ ਵੀ ਚੰਗਾ ਮੋਟਾ, ਉਦਾਂ ਵੀ ਲੰਮਾ ਕਰ ਜਾਂਦੀ ਮੋਟਾ ਥਣ ਪਸਮ ਕੇ। ਤੇ ਥੋੜੀ ਜਿਹੀ ਪੱਠੇ ਪੁੱਠੇ, ਚਲੋ ਤੂੜੀ ਤਾੜੀ ਪਈ ਆ ਗਾਈਆਂ, ਤੈਨੂੰ ਬਸ ਥੋੜਾ ਬਹੁਤਾ ਹਰਿਆ ਮੰਗਦੀਆਂ ਆ। ਅੱਗੇ ਵੀਰ ਜੀ ਤਿੰਨਾਂ ਚੌਹਾਂ ਦਿਨਾਂ ਨੂੰ ਬੈਠ ਦੁੱਧ ਸਤਾਰਾਂ ਅਠਾਰਾਂ ਕਿਲੋ ਹੀ ਕਰ ਜੂਗੀ। ਹੁਣ ਖੁੱਲਾ ਡੁੱਲਾ ਬਾਰਾਂ ਤੇਰਾਂ ਕਿਲੋ, ਚੌਦਾਂ ਵੀ ਹੋ ਸਕਦਾ ਬੋਲਾ, ਪਰ ਆਪਾਂ ਤੇਰਾਂ ਕਿਲੋ ਮੰਨ ਕੇ ਦਾਂਗੇ। ਐ ਬਾਲਟੀ ਡੱਕਦੀ ਕਰਮਾਂ ਵਾਲੀ ਮਿੰਟੋ ਮਿੰਟੀ। ਹੱਥ ਧੋਤੀ ਨਹੀਂ ਤਾਜੀ, ਬਿਲਕੁਲ ਸੂਈ ਤਾਂ ਕਰਕੇ। ਇਸ ਕੁਆਲਿਟੀ ਵਿੱਚ ਚੈੱਕ ਕਰੋ। ਹੈ ਵੀਰ ਜੀ ਕ੍ਰੋਸ ਹੈ ਯਾਰ, ਚੱਪ ਸੀ ਹੁੰਦੀ ਗਰਮੀ ਗਰਮੀ ਏਡੀ ਮਨਾਉਣ ਵਾਲੀ ਨਹੀਂ ਆ। ਕ੍ਰੋਸ ਹੈ ਵੈੜ। ਕਰੋ ਵੀਰ ਜੀ ਚੈੱਕ।
ਜਵਾਕ ਹੀ ਵੀਰ ਜੀ ਬਹੁਤ ਤਗੜਾ ਦਿੱਤਾ ਆ, ਗਾਂ ਨੂੰ ਜਵਾਕ ਨੇ ਦੱਸਿਆ ਕਰਦਾ ਪਈ ਆ। ਉਹ ਤੇ ਵੀਰ ਜੀ ਪੰਜ ਚਾਰ ਦਿਨ ਸਾਂਭੀ ਵੈੜ, ਆਹ ਦੁੱਧ ਸਤਾਰਾਂ ਅਠਾਰਾਂ ਕਿਲੋ ਵੀਹ ਕਰਕੇ ਵੀਹ ਕਿਲੋ ਦਿੱਤਾ ਵੈੜ ਨੇ, ਤੇ ਭਾਵੇਂ ਵੈੜ ਸੱਠ ਹਜ਼ਾਰ ਦੀ ਪੈਂਹਠ ਹਜ਼ਾਰ ਦੀ ਵੇਚ ਦਈਏ। ਬਾਕੀ ਆਪਾਂ ਮੁੱਲ ਜਾਇਜ਼ ਹੀ ਕਰਾਂਗੇ ਵੀਰ ਜੀ, ਉਹ ਤਾਂ ਜਾਇਜ਼ ਹੀ ਦੇ ਦਾਂਗੇ ਵੀਰ ਜੀ। ਮੁੱਲ ਪੰਜਾਹ ਹਜ਼ਾਰ ਰੁਪਈਆ ਤੇ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ। ਹਾਂ ਨਾ, ਤੇਰਾਂ ਚੌਦਾਂ ਕਿਲੋ ਹੀ ਬੋਲਾ ਹੋਊਗਾ, ਹੁਣ ਆਪਾਂ ਚਵਾ ਕੇ ਦਵਾਂਗੇ ਦੋ ਟਾਈਮ, ਕੋਈ ਵੀਰ ਭਰਾ ਅੱਗੇ ਭਾਵੇਂ ਚੋਵੇ। ਤੇ ਬਾਕੀ ਇਹਨਾਂ ਕੋਲ ਚਾਰ ਦਿਨ ਸਾਂਭਣ ਵਾਲੀ ਆ, ਬਾਕੀ ਚਾਰੂ ਚੂਰੂ ਬੜੀ ਤੂੜੀ ਖਾਈ ਜਾਣ ਡਈ। ਤੇ ਬਾਕੀ ਚੌਥੇ ਨੰਬਰ ਤੇ ਵੀਰ ਜੀ ਆ ਗਈ ਜੀ ਜਰਸੀ। ਵੀਰ ਜੀ, ਇਹ ਪੰਜਾਬ ਵਾਲੀ ਜਰਸੀ ਆ ਤੇ ਇਹ ਦਿਨ ਕੋਈ ਹਫਤਾ ਖੰਡ ਲੈ ਜੂਗੀ ਵੀਰ ਜੀ। ਇਹ ਵੀ ਦੂਜਾ ਸੂਆ ਸੂਣਾ ਜੇ। ਚਾਲ ਵੇਖੋ ਵੀਰ ਜੀ ਵੈੜ ਦੀ, ਤੋਰਾ ਵੇਖੋ ਵੈੜ ਦਾ। ਇਹ ਵੀਰ ਜੀ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਜੇ ਇਹਦਾ ਪਿਛਲੇ ਸੂਏ ਦਾ। ਬਾਕੀ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਵਾਲੀ ਜਰਸੀ ਦੁੱਧ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਤੱਕ ਵੀ ਦੇ ਦਿੰਦੀਆਂ ਨੇ। ਬਾਕੀ ਵੀਰ ਜੀ ਤਿਆਰ ਥੱਲੇ ਚੰਗੀ ਹੋਊਗੀ ਵੈੜ ਜਰਸੀ, ਥਣ ਚੱਡੇ ਦੀ ਖੁੱਲੀ ਆ, ਦਿਨ ਅਜੇ ਹਫਤਾ ਖੰਡ ਲੈ ਜੂਗੀ। ਬਾਕੀ ਰਾਜੀ ਪਾਜੀ ਆ, ਵੀਰ ਭਰਾ ਸਾਂਭੂਗਾ ਦਸ ਦਿਨ ਤੇ ਚਲੋ ਚੰਗੀ ਤਿਆਰ ਹੋ ਜੂਗੀ ਵੈੜ। ਤੇ ਮੁੱਲ ਵੀਰ ਜੀ ਇਹਦਾ ਵੀ ਭਾਵੇਂ ਪੰਜਾਹ ਕਰ ਲਈਏ, ਸੰਤਾਲੀ ਕਰ ਲਈਏ, ਅਠਤਾਲੀ ਕਰ ਲਈਏ, ਇਹ ਵੀ ਵੀਰ ਜੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ, ਤੇ ਜੇ ਕੋਈ ਜੋੜੀ ਵੀਰ ਭਰਾ ਲਊਗਾ ਤੇ ਫਿਰ ਹੋਰ ਮਾਣ ਤਾਨ ਵੱਧ ਕਰ ਲਾਂਗੇ ਵੈੜਾਂ ਦਾ, ਜੇ ਕੋਈ ਜੋੜੀ ਇਕੱਠੀ ਲੈ ਲੇ। ਤੇ ਬਾਕੀ ਵੀਰ ਜੀ ਡੰਗਰ ਆਪਣੀ ਨੂੰ ਕੋਸ਼ਿਸ਼ ਕਰੀਦੇ ਵੀ ਸਾਫ਼ ਸੁਥਰੇ ਲਈਏ ਤੇ ਵੀਰਾਂ ਨੂੰ ਸਾਫ਼ ਸੁਥਰੇ ਦਈਏ। ਬਾਕੀ ਵੀਰ ਜੀ ਝੋਟੀਆਂ ਦੀ ਜਿੰਨੀ ਸਿਫਤ ਕਰ ਲਓ ਉਨੀ ਥੋੜ੍ਹੀ ਹੈ। ਕਈ ਵਾਰੀ ਤਾਂ ਮਨ ਪਾਈ ਮਨ ਦਾ ਜਿੱਡੀਆਂ ਝੋਟੀਆਂ ਠੰਡੀਆਂ ਨੇ, ਇਹੋ ਜਿਹੀਆਂ ਝੋਟੀਆਂ ਘਰ ਰੱਖ ਲੈ ਚੰਗੀਆਂ। ਤੇ ਬਾਕੀ ਵੀਡੀਓ ਵੇਖਣ ਲਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।